ਜੈ ਗਊ ਮਾਤਾ। ਅੱਜ ਸਾਨੂੰ ਇੱਕ ਸੂਚਨਾ ਮਿਲੀ ਹੈ ਕਿ ਜਿਹੜਾ ਇੱਕ ਹਾਈਵੇ ਲੰਘਦਾ ਪਿਆ ਆਪਣਾ, ਆਹ ਤੁਹਾਨੂੰ ਮੈਂ ਦਿਖਾ ਦੇਣਾ ਹਾਈਵੇ। ਇਹ ਮਹਿਲ ਮਖਾਰੀ ਤੋਂ ਜਿਹੜਾ ਗੁੱਜੇ ਪੀਰ ਵਾਲੇ ਪਾਸੇ ਨੂੰ ਆਉਂਦਾ ਜੀ, ਉੱਥੇ ਕੋਈ ਰੋਜ਼ ਰਾਤ ਨੂੰ ਗਾਵਾਂ ਨੂੰ ਵੱਢ ਕੇ ਤੇ ਉਹਨਾਂ ਦੀਆਂ ਆਂਦਰਾਂ, ਆਹ ਵੇਖੋ ਲਿਫਾਫੇ ਭਰੇ ਪਏ ਨੇ। ਤੇ ਆਹ ਪਿੰਡ ਵਾਲੇ ਸਾਡੇ ਕੋਲ ਖੜ੍ਹੇ ਨੇ, ਇਹਨਾਂ ਵੀਰਾਂ ਦੀ ਆਪਾਂ ਗੱਲ ਸੁਣਦੇ ਹਾਂ ਵੀ ਦੱਸੋ ਵੀਰ ਜੀ, ਕੀ ਸ਼ਿਕਾਇਤ ਹੈਗੀ ਆ?
ਅਸੀਂ ਵੀਰ ਜੀ ਇੱਧਰੋਂ ਕਰਦੇ ਹਾਂ ਸੈਰ, ਆਪਾਂ ਡੇਲੀ ਆਉਂਦੇ ਹਾਂ ਤੇ ਰੋਜ਼ ਹੀ ਆਪਾਂ ਪੰਜ ਸੱਤ ਲਿਫਾਫੇ ਡੇਲੀ ਆਪਾਂ ਵੇਖਦੇ ਇੱਥੇ ਲਿਫਾਫੇ ਭਰੇ ਪਏ ਹੁੰਦੇ ਇੱਥੇ ਚਰਬੀ ਜੀ ਦੇ। ਇੱਥੇ ਤੇ ਕਿਤੇ ਸੈਰ ਕਰਨੀ ਬੜੀ ਹਰਾਮ ਹੋਈ, ਇੱਕ ਤੇ ਰੋਜ਼ ਦਾ ਹੀ ਕੰਮ ਆ। ਤੇ ਇੱਕ ਆਪਾਂ ਉਧਰ ਬਾਬੇ ਦੀ ਕੁੱਲੀ ਦੇ ਅਗਲੇ ਬੰਨੇ ਜਾ ਕੇ ਉਧਰ ਵੀ ਲਿਫਾਫੇ ਕਾਫੀ ਲੋਕਾਂ ਸੁੱਟੇ ਨੇ ਤੇ ਇਹ ਸੁੱਟਦੇ ਲੋਕ ਰਾਤ ਨੂੰ ਹੀ ਆ ਤੇ ਉਹ ਮਤਲਬ ਘਰੇ ਹੀ ਵੱਢ ਵੁੱਢ ਦਿੰਦੇ ਆ ਤੇ ਬਾਕੀ ਨਾੜਾਂ ਨੂੜਾਂ ਜਿੰਨੀਆਂ ਬਾਕੀ ਸੁੱਟ ਜਾਂਦੇ ਸਾਰੀਆਂ ਲਿਫਾਫੇ ਪਾ ਕੇ।
ਨਹੀਂ, ਤੁਹਾਨੂੰ ਕੀ ਸ਼ੱਕ ਹੈ ਵੀ ਇਹ ਗਾਵਾਂ ਵੱਢਦੇ ਨੇ?
ਇਹ ਭਾਈ ਹੈ ਹੀ ਗਾਵਾਂ ਦਾ।
ਅੱਛਾ, ਗਾਵਾਂ ਦਾ ਹੀ ਮਾਲ ਹੈ ਇਹ ਸਾਰਾ।
ਇਹ ਹੈ ਹੀ ਗਾਵਾਂ ਦਾ। ਤੁਸੀਂ ਨਾੜ ਵੇਖੋ ਕਿੱਡੀ ਮੋਟੀ ਆ।
ਅਸੀਂ ਗਊਸ਼ਾਲਾ ਵਾਲੇ ਇਸ ਵੇਲੇ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ, ਇਹ 1.5 ਕਿਲੋਮੀਟਰ ਲੰਬਾ ਰਸਤਾ ਵਾ, ਪਿੰਡ ਵਾਲੇ ਹੋਰ ਵੀ ਆ ਰਹੇ ਨੇ ਇੱਥੇ। ਇੱਥੇ ਚਾਰ ਚੁਫੇਰੇ ਲਿਫਾਫੇ ਭਰੇ ਪਏ ਨੇ ਤੇ ਮੈਂ ਆਹ ਪਿੰਡ ਵਾਲੇ ਵੀ ਆ ਕੇ ਦੱਸਣ ਵਾਸਤੇ, ਤੇ ਮੈਂ ਪ੍ਰਸ਼ਾਸਨ ਨੂੰ ਇੱਕ ਵਾਰੀ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਇਹ ਨਾ ਹੋਵੇ ਕੋਈ ਮੁਸ਼ਕਲ ਨਵੀਂ ਖੜ੍ਹੀ ਹੋ ਜਾਵੇ। ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਦਾ ਚੈੱਕ ਕਰਾਇਆ ਜਾਵੇ ਕਿ ਜਿਹੜਾ ਵਿਸਰਾ ਹੈਗਾ ਵਾ, ਇਹ ਗਾਵਾਂ ਦਾ ਵਾ ਜਾਂ ਕਿਹਦਾ ਹੈਗਾ ਵਾ, ਇਹ ਪ੍ਰੋਪਰ ਚੈੱਕ ਕੀਤਾ ਜਾਵੇ। ਇਹ ਸਾਰੀ ਰੋਡ ਦੇ ਦੋਨੋਂ ਪਾਸੇ ਹੀ ਜਿਹੜੇ ਹੈਗੇ ਆ, ਇਹ ਵਾਲਾ ਇਸ ਤਰ੍ਹਾਂ ਗਾਵਾਂ ਦਾ ਵਿਸਰਾ ਪਿਆ ਹੋਇਆ ਔਰ ਤਾਜ਼ਾ ਪਿਆ ਹੋਇਆ ਬਿਲਕੁਲ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਉਹ ਆ ਕੇ ਵੇਖ ਸਕਦਾ ਵਾ। ਤੇ ਅਸੀਂ ਫਿਲਹਾਲ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਪਏ ਹਾਂ ਕਿ ਤੁਸੀਂ ਇਸ ਚੀਜ਼ ਤੇ ਨੱਥ ਪਾ ਲਓ, ਨਹੀਂ ਤੇ ਫਿਰ ਗਊਸ਼ਾਲਾ ਵਾਲੇ ਫਿਰ ਆਪਣੀ ਜਿਹੜੀ ਉਹਨਾਂ ਦੀ ਸੰਸਥਾਵਾਂ ਹੈਗੀਆਂ ਨੇ, ਬਜਰੰਗ ਦਲ, ਜਿਹੜੇ ਗਊਸ਼ਾਲਾ ਦੇ ਨਾਲ ਸੰਬੰਧਿਤ ਨੇ, ਫਿਰ ਅਸੀਂ ਇਹ ਆਪਣੀ ਸ਼ਿਕਾਇਤ ਉੱਥੇ ਭੇਜਾਂਗੇ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਐਡਵੋਕੇਟ ਸੰਦੀਪ ਕੌਸ਼ਲ ਹੈ। ਅੱਜ ਸਵੇਰੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁੱਜੇ ਪੀਰ ਤੋਂ, ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ, ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਿਫਾਫੇ ਚਰਬੀ ਨਾਲ ਭਰੇ ਹੋਏ ਆ। ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਗਊ ਦਾ ਸਿਰ ਆ, ਨਾਲ ਕਿਸੇ ਨੇ ਰੱਸੀ ਪਾ ਕੇ ਗਊ ਨੂੰ ਇੱਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ। ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਜੋ ਮੌਜੂਦਾ ਹਾਲਾਤ ਆ, ਕਿ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ ਗਊ ਕਤਲ ਹੋ ਰਹੇ ਆ ਇੱਥੇ। ਤੋ ਉਹਦੇ ਤਹਿਤ ਅਸੀਂ ਹੁਣ SHO ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਵੀ ਮੌਕੇ ਤੇ ਆ ਰਹੇ ਆ। ਤੋ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝ ਆ ਉਹ ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.